ਕਿ ਆਪਣਾ ਇੱਕ ਇੱਕ ਜਿਹੜਾ ਕੀਮਤੀ ਵੋਟ ਹੈ, ਉਹ ਕਿਸੇ ਹੋਰ ਨੂੰ ਨਾ ਪਾ ਕੇ, ਆਪਣਾ ਵੋਟ ਖਰਾਬ ਨਾ ਕਰਕੇ ਆਮ ਆਦਮੀ ਪਾਰਟੀ ਨੂੰ ਆਪਾਂ ਆਪਣਾ ਵੋਟ ਦਈਏ, ਕਿਉਂਕਿ ਜੇ ਦੂਸਰੇ ਕਿਸੇ ਵੀ ਕੈਂਡੀਡੇਟ ਨੂੰ ਆਪਾਂ ਵੋਟ ਦੇਵਾਂਗੇ ਤੇ ਉਹ ਸਾਡੀ ਵੋਟ ਖਰਾਬ ਹੋਏਗੀ, ਕਿਉਂਕਿ ਉਹਨਾਂ ਨੇ ਲੜਨਾ ਝਗੜਨਾ ਹੀ ਹੈ, ਉਹਨਾਂ ਨੇ ਕੱਖ ਨਹੀਂ ਕਰਨਾ। ਆਮ ਆਦਮੀ ਪਾਰਟੀ ਨੇ ਇੱਕ ਆਪਣੀ ਡਿਵੈਲਪਮੈਂਟ ਦੀ, ਦਲਿਤ ਸਮਾਜ ਦੀ, ਗਰੀਬ ਸਮਾਜ ਦੀ ਜਿਹੜੀ ਵਿਕਾਸ ਵਾਸਤੇ ਉਹਨਾਂ ਨੇ ਜੋ ਕਦਮ ਪੁੱਟੇ ਹੈ, ਉਹਨਾਂ ਕਦਮਾਂ ਤੇ ਆਪਾਂ ਪਹਿਰਾ ਦੇ ਕੇ ਇੱਕ ਇੱਕ ਜਿਹੜਾ ਵੋਟ ਹੈ ਉੱਨੀ ਤਰੀਕ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਭੁਗਤਾਨ ਵਾਸਤੇ ਆਪਾਂ ਸਾਰੇ ਇੱਥੇ ਇਸ Press Conference ਵਿੱਚ ਇਕੱਤਰਿਤ ਹੋਏ ਆ ਤੇ ਸਾਡੇ ਬਾਬਾ ਰਾਮਦਾਸ ਜੀ ਵੀ ਪਹੁੰਚੇ ਆ, ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਜਲਦੀ ਕਰਾਏ ਤਾਂ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਇੱਧਰ ਚੇਅਰ ਦੇ ਦੇਣ। ਆ
ਆ ਜਾਓ।
ਚੇਅਰ ਰਖਾ ਦਿਓ, ਚੇਅਰ ਚੇਅਰ ਰਖਾ ਦਿਓ।
ਆ ਜਾਓ, ਆਓ ਤੁਸੀਂ, ਅੱਜ ਮੈਂ ਖੜ ਜਾਊਂਗਾ।
ਸਾਹਿਬ ਜੀ, ਪੂਰਾ ਨਾਮ ਕੀ ਹੈ?
ਹੂੰ ਮੇਰਾ ਗਿਆਸਪੁਰਾ ਹੀ ਕਹਿ ਦਿਓ, ਯਾਦ ਫਿਰ ਰੱਖਣਾ ਔਖਾ ਹੋ ਜਾਣਾ।
ਪੂਰਾ ਨਾਮ ਕੀ ਆਪਣਾ? ਗਿਆਸਪੁਰਾ। ਹਾਂਜੀ ਹਾਂਜੀ,
ਕੱਲਾ ਗਿਆਸਪੁਰਾ ਕਹਿ ਦਿਓ, ਗਿਆਸਪੁਰਾ ਕਹਿ ਦਿਓ ਬਸ,
ਗਿਆਸਪੁਰਾ।
ਗਿਆਸਪੁਰਾ। ਕਰੀਏ ਸ਼ੁਰੂ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਜਿੰਨੀ ਵੀ ਪ੍ਰੈਸ ਵਾਲੇ, ਮੀਡੀਆ ਵਾਲੇ ਵੀਰ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਅੱਜ ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਪਾਲ ਨਾਥ ਜੀ, ਵਾਲਮੀਕੀ ਸਮਾਜ ਦੇ ਧਰਮ ਗੁਰੂ ਨੇ ਸਾਰੇ ਹੀ ਸਾਡੇ ਸਤਿਕਾਰਯੋਗ, ਅੱਜ ਇਹ ਸਾਡੇ ਵਿੱਚ ਪਹੁੰਚੇ ਨੇ ਤੇ ਇਹਨਾਂ ਦੇ ਨਾਲ ਸੁਰਿੰਦਰ ਕਲਿਆਣ ਜੀ ਕੌਂਸਲਰ ਸਾਹਿਬ, ਜਸਵੀਰ ਲਵਣ ਜੀ, ਰਵੀ ਬਾਲੀ ਜੀ, ਦਾਰਾ ਟਾਕ ਜੀ, ਅਜੇ ਚੌਹਾਨ ਜੀ, ਕੁਸ਼ਰਾਜ ਜੀ, ਪਵਨ ਭੀਲ ਜੀ, ਬਲਵਿੰਦਰ ਕਾਲਾ ਜੀ, ਸੇਵਕ ਵਿਨੇ ਸ਼ਹਿਰੀ ਜੀ, ਭਗਤੀ ਧਾਮ ਮੋਗਾ ਤੋਂ ਮਾਤਾ ਰਾਣੀ ਜੀ, ਬਾਬਾ ਰਾਮਦਾਸ ਜੀ, ਇਹ ਸਾਰੇ ਅੱਜ ਸਾਡੇ ਵਿੱਚ ਜੋ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਸਮਾਜ ਦੇ ਧਰਮ ਗੁਰੂ ਅੱਜ ਸਾਡੇ 'ਚ ਬੈਠੇ ਨੇ, ਅਸੀਂ ਇਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰ।
ਨੂੰ ਦੇਖਦੇ ਹੋਏ ਉਹਨਾਂ ਦੇ ਹੱਕ ਵਿੱਚ ਸੰਜੀਵ ਅਰੋੜਾ ਜੀ ਨੂੰ ਸਾਰੇ ਸਮਾਜ ਨੂੰ ਅਸੀਂ ਅਪੀਲ ਕਰਨੀ ਹੈ ਕਿ ਆਪਣਾ ਇੱਕ ਇੱਕ ਜਿਹੜਾ ਕੀਮਤੀ ਵੋਟ ਹੈ, ਉਹ ਕਿਸੇ ਹੋਰ ਨੂੰ ਨਾ ਪਾ ਕੇ, ਆਪਣਾ ਵੋਟ ਖਰਾਬ ਨਾ ਕਰਕੇ ਆਮ ਆਦਮੀ ਪਾਰਟੀ ਨੂੰ ਆਪਾਂ ਆਪਣਾ ਵੋਟ ਦਈਏ, ਕਿਉਂਕਿ ਜੇ ਦੂਸਰੇ ਕਿਸੇ ਵੀ ਕੈਂਡੀਡੇਟ ਨੂੰ ਆਪਾਂ ਵੋਟ ਦੇਵਾਂਗੇ ਤੇ ਉਹ ਸਾਡੀ ਵੋਟ ਖਰਾਬ ਹੋਏਗੀ, ਕਿਉਂਕਿ ਉਹਨਾਂ ਨੇ ਲੜਨਾ ਝਗੜਨਾ ਹੀ ਹੈ, ਉਹਨਾਂ ਨੇ ਕੱਖ ਨਹੀਂ ਕਰਨਾ। ਆਮ ਆਦਮੀ ਪਾਰਟੀ ਨੇ ਇੱਕ ਆਪਣੀ ਡਿਵੈਲਪਮੈਂਟ ਦੀ, ਦਲਿਤ ਸਮਾਜ ਦੀ, ਗਰੀਬ ਸਮਾਜ ਦੀ ਜਿਹੜੀ ਵਿਕਾਸ ਵਾਸਤੇ ਉਹਨਾਂ ਨੇ ਜੋ ਕਦਮ ਪੁੱਟੇ ਹੈ, ਉਹਨਾਂ ਕਦਮਾਂ ਤੇ ਆਪਾਂ ਪਹਿਰਾ ਦੇ ਕੇ ਇੱਕ ਇੱਕ ਜਿਹੜਾ ਵੋਟ ਹੈ ਉੱਨੀ ਤਰੀਕ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਭੁਗਤਾਨ ਵਾਸਤੇ ਆਪਾਂ ਸਾਰੇ ਇੱਥੇ ਇਸ Press Conference ਕਾਨਫਰੰਸ ਵਿੱਚ ਇਕੱਤਰਿਤ ਹੋਏ ਆ ਤੇ ਸਾਡੇ ਬਾਬਾ ਰਾਮਦਾਸ ਜੀ ਵੀ ਪਹੁੰਚੇ ਹੈ, ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਜਲਦੀ ਕਰਾਏ ਤਾਂ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਇੱਧਰ ਚੇਅਰ ਦੇ ਦੇਣ। ਆ
ਆ ਜਾਓ।
ਚੇਅਰ ਦਿਖਾ ਦਿਓ, ਚੇਅਰ ਚੇਅਰ ਦਿਖਾ ਦਿਓ।
ਆ ਜਾਓ, ਆਓ ਤੁਸੀਂ, ਅੱਜ ਮੈਂ ਖੜ ਜਾਊਂਗਾ।
ਅਹ ਸਾਹਿਬ ਜੀ, ਪੂਰਾ ਨਾਮ ਕੀ ਹੈ?
ਹੂੰ ਮੇਰਾ ਗਿਆਸਪੁਰਾ ਹੀ ਕਹਿ ਦਿਓ, ਯਾਦ ਫਿਰ ਰੱਖਣਾ ਔਖਾ ਹੋ ਜਾਣਾ।
ਪੂਰਾ ਨਾਮ ਕੀ ਆਪਣਾ? ਗੈਸ। ਹਾਂਜੀ, ਗੈਸ।
ਕੱਲਾ ਗਿਆਸਪੁਰਾ ਸਾਹਿਬ ਕਹਿ ਦਿਓ, ਗਿਆਸਪੁਰਾ ਕਹਿ ਦਿਓ ਬਸ,
ਗਿਆਸਪੁਰਾ।
ਗਿਆਸਪੁਰਾ। ਕਰੀਏ ਸ਼ੁਰੂ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਜਿੰਨੀ ਵੀ ਪ੍ਰੈਸ ਵਾਲੇ, ਮੀਡੀਆ ਵਾਲੇ ਵੀਰ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਅੱਜ ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਪਾਲ ਨਾਥ ਜੀ, ਵਾਲਮੀਕੀ ਸਮਾਜ ਦੇ ਧਰਮ ਗੁਰੂ ਨੇ ਸਾਰੇ ਹੀ ਸਾਡੇ ਸਤਿਕਾਰਯੋਗ, ਅੱਜ ਇਹ ਸਾਡੇ ਵਿੱਚ ਪਹੁੰਚੇ ਨੇ ਤੇ ਇਹਨਾਂ ਦੇ ਨਾਲ ਸੁਰਿੰਦਰ ਕਲਿਆਣ ਜੀ ਕੌਂਸਲਰ ਸਾਹਿਬ, ਜਸਵੀਰ ਲਵਣ ਜੀ, ਰਵੀ ਬਾਲੀ ਜੀ, ਦਾਰਾ ਟਾਕ ਜੀ, ਅਜੇ ਚੌਹਾਨ ਜੀ, ਕੁਸ਼ਰਾਜ ਜੀ, ਪਵਨ ਭੀਲ ਜੀ, ਬਲਵਿੰਦਰ ਕਾਲਾ ਜੀ, ਸੇਵਕ ਵਿਨੇ ਸ਼ਹਿਰੀ ਜੀ, ਭਗਤੀ ਧਾਮ ਮੋਗਾ ਤੋਂ ਮਾਤਾ ਰਾਣੀ ਜੀ, ਬਾਬਾ ਰਾਮਦਾਸ ਜੀ, ਇਹ ਸਾਰੇ ਅੱਜ ਸਾਡੇ ਵਿੱਚ ਜੋ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਸਮਾਜ ਦੇ ਧਰਮ ਗੁਰੂ ਅੱਜ ਸਾਡੇ 'ਚ ਬੈਠੇ ਨੇ, ਅਸੀਂ ਇਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਹਾਂ। ਔਰ ਇਹਨਾਂ ਨੇ ਅੱਜ ਬੜੀ ਵੱਡੀ ਗੱਲ ਕੀਤੀ ਹੈ। ਅੱਜ ਮੇਰੇ ਨਾਲ ਕੱਲ ਵੀ ਇਹਨਾਂ ਦੀ ਬਾਬਾ ਸਾਹਿਬ ਨਾਲ ਸਾਰਿਆਂ ਨਾਲ ਹੀ ਮੇਰੀ ਮੀਟਿੰਗ ਹੋਈ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਜੋ ਭਗਵਾਨ ਵਾਲਮੀਕ ਤੀਰਥ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈ, ਉਸ ਤੀਰਥ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਦੀ ਆਨ ਮਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਤੀਰਥ ਸਥਾਨ ਨੂੰ ਬਣਾਉਣ ਦੇ ਲਈ ਕਰੋੜਾਂ ਰੁਪਈਆ ਉਸ ਸਥਾਨ ਵਾਸਤੇ ਦਿੱਤਾ। ਕਹਿੰਦੇ ਵੀ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਦਲਿਤ ਸਮਾਜ ਨੂੰ, ਦੱਬੇ ਕੁਚਲੇ ਸਮਾਜ ਨੂੰ, ਗਰੀਬ ਸਮਾਜ ਨੂੰ ਹਮੇਸ਼ਾ ਹੀ ਅਣਦੇਖਾ ਕੀਤਾ, ਅਣਗੌਲਿਆ ਕੀਤਾ। ਬਾਬਾ ਜੀ ਨਾਲ ਗੱਲ ਹੋ ਰਹੀ ਸੀ, ਕਹਿੰਦੇ ਪਹਿਲੀ ਸਰਕਾਰ ਆ ਜਿਹੜੀ ਕਿ ਨਿਮਾਣਿਆਂ, ਦੁਖੀਆਂ, ਦੀਨਾਂ ਦੀ ਬਾਂਹ ਫੜਦੀ ਆ, ਉਹਨਾਂ ਨੂੰ ਅੱਗੇ ਲੈ ਕੇ ਜਾਂਦੀ ਆ। ਆਪਣੇ ਹਲਕੇ ਦੇ ਵਿੱਚ ਵੀ ਇੱਥੋਂ ਵੀ ਬਹੁਤ ਸਾਰੇ ਸਾਡੇ ਗਰੀਬ ਪਰਿਵਾਰ ਜਿਹੜੇ ਕਿ ਲਾਲ ਲਕੀਰ ਦੇ ਵਿੱਚ ਰਹਿੰਦੇ ਸੀ, ਜਿਹੜੇ ਬੜੇ ਲੰਬੇ ਸਮੇਂ ਦੇ ਤੋਂ ਆਪਣੀ ਮਾਲਕਾਨਾ ਹੱਕ ਮੰਗਦੇ ਸੀ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ ਵੀ ਕਾਂਗਰਸੀ ਨੇ ਦਿੱਤਾ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ ਬੀਜੇਪੀ ਵਾਲਿਆਂ ਨੇ ਦਿੱਤਾ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ ਅਕਾਲੀ ਦਲ ਵਾਲਿਆਂ ਨੇ ਦਿੱਤਾ। ਉਹਨਾਂ ਨੂੰ ਹੱਕ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਅਰੋੜਾ ਸਾਹਿਬ, ਉਹਨਾਂ ਦੀ ਮਿਹਨਤ ਦੇ ਨਾਲ ਉਹਨਾਂ ਨੂੰ ਹੱਕ ਮਿਲੇ। ਔਰ ਬਹੁਤ ਹੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਿਜ਼ਨ ਆ ਕਿ ਜੇ ਗਰੀਬਾਂ ਨੂੰ, ਦਲਿਤਾਂ ਨੂੰ, ਪਿਛੜਿਆਂ ਨੂੰ, ਜੇ ਇਹਨਾਂ ਨੂੰ ਅਸੀਂ ਉੱਚਾ ਚੱਕਣਾ ਤਾਂ ਉਹਦੇ ਲਈ ਇੱਕੋ ਇੱਕ ਰਾਹ ਵਾ। ਉਹ ਰਾਹ ਕੀ ਆ? ਪੜ੍ਹਾਈ।
ਪੜ੍ਹਾਈ ਦੇ ਲਈ ਅੱਗੇ ਕੀ ਸੀਗਾ ਕਿ ਜਿਹੜੇ ਸਰਕਾਰੀ ਸਕੂਲ ਸੀ, ਸਾਡੇ ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲ, ਸੈਂਕੜੇ ਸਰਕਾਰੀ ਸਕੂਲ ਜਿਹੜੇ ਕਿ ਨੋ ਟੀਚਰ ਸਕੂਲ ਸੀ। ਨੋ ਟੀਚਰ ਕਿਉਂ ਸਕੂਲ ਸੀਗੇ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਸਾਡੇ ਗਰੀਬਾਂ ਦੇ, ਦਲਿਤਾਂ ਦੇ ਬੱਚੇ ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਜੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਟੀਚਰ ਦੇ ਦਿੱਤੇ, ਕੱਲ੍ਹ ਨੂੰ ਸਾਡੇ ਘਰਾਂ ਦੇ ਕੰਮ ਕੌਣ ਕਰੇਗਾ? ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਗਿਆ ਲਿਆ। ਅੱਜ ਪੂਰੇ ਪੰਜਾਬ ਦੇ ਵਿੱਚ ਕੋਈ ਇੱਕ ਵੀ ਸਕੂਲ ਐਸਾ ਨਹੀਂ ਜਿਹੜਾ ਨੋ ਟੀਚਰ ਸਕੂਲ ਹੋਵੇ। ਕਾਰਨ ਕੀ? ਕਿ ਜੇ ਸਾਡੇ ਗਰੀਬਾਂ ਦੇ ਬੱਚੇ, ਦਲਿਤਾਂ ਦੇ ਬੱਚੇ, ਛੋਟੇ ਦੁਕਾਨਦਾਰਾਂ ਦੇ ਬੱਚੇ, ਛੋਟੇ ਕਿਸਾਨਾਂ ਦੇ ਬੱਚੇ ਜਿਹੜੇ ਕਿ ਸਰਕਾਰੀ ਸਕੂਲਾਂ 'ਚੋਂ ਪੜ੍ਹਦੇ ਆ, ਕਿਉਂਕਿ ਵੱਡੇ ਵੱਡਿਆਂ ਦੇ ਬੱਚੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਸਰਕਾਰੀ ਸਕੂਲਾਂ 'ਚੋਂ ਨਹੀਂ ਪੜ੍ਹਦੇ। ਇਹ ਤਾਂ ਵੱਡੇ ਵੱਡੇ ਪਹਾੜਾਂ ਵਾਲੇ ਸਕੂਲਾਂ 'ਚੋਂ ਜਿਹੜੇ ਪੜ੍ਹ ਕੇ ਆਉਂਦੇ ਆ, ਉਹਨਾਂ ਨੂੰ ਕੀ ਦਰਦ ਹੈ? ਕਿਉਂਕਿ ਉਹਨਾਂ ਦੇ ਜਿਹੜੇ ਅੱਜ ਤੱਕ ਮੁੱਖ ਮੰਤਰੀ ਬਣਦੇ ਰਹੇ ਆ, ਉਹ ਪਹਾੜਾਂ ਵਾਲੇ ਸਕੂਲਾਂ ਦੇ ਬਣਦੇ ਰਹੇ ਆ। ਇਹ ਪਹਿਲਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਕਿ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਮੁੱਖ ਮੰਤਰੀ ਬਣਿਆ। ਸੋ ਇਸ ਲਈ ਗਰੀਬਾਂ ਦੇ ਲਈ, ਦਲਿਤਾਂ ਦੇ ਲਈ ਜੋ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਪਿਛਲੇ ਦਿਨੀ ਤੁਹਾਨੂੰ ਪਤਾ ਕਿ ਕਿੰਨੇ ਆਜ਼ਾਦੀ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਐਡਵੋਕੇਟ ਜਨਰਲਾਂ ਦੀਆਂ ਜਿਹੜੀਆਂ ਪੋਸਟਾਂ ਸੀ, ਉਹਨਾਂ ਨੂੰ ਰਿਜ਼ਰਵ ਨਹੀਂ ਕੀਤਾ ਕਿਸੇ ਵੀ ਸਰਕਾਰ ਨੇ। ਭਾਵੇਂ ਕਾਂਗਰਸ ਆਈ, ਭਾਵੇਂ ਅਕਾਲੀ ਆਏ, ਭਾਵੇਂ ਬੀਜੇਪੀ ਆਈ, ਕਿਸੇ ਸਰਕਾਰ ਨੇ ਪੂਰੇ ਸਟੇਟ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਐਡਵੋਕੇਟ ਜਨਰਲ ਉਹਨਾਂ ਦੀ ਰਿਜ਼ਰਵੇਸ਼ਨ ਨਹੀਂ ਕੀਤੀ ਸੀ। ਇਹ ਪਹਿਲੀ ਸਰਕਾਰ ਆ ਮਾਨ ਸਾਹਿਬ ਦੀ ਸਰਕਾਰ ਜਿਨ੍ਹਾਂ ਨੇ ਦਲਿਤਾਂ ਬਾਰੇ ਸੋਚਿਆ, ਉਹਨਾਂ ਦੀ ਉੱਥੇ ਰਿਜ਼ਰਵੇਸ਼ਨ ਵੀ ਕੀਤੀ। ਆ ਹਫਤਾ ਪਹਿਲਾਂ ਮਾਨ ਸਾਹਿਬ ਨੇ ਬਜਟ ਦੇ ਵਿੱਚ ਵੀ ਰੱਖ ਦਿੱਤਾ ਸੀ ਕਿ ਜਿੰਨੇ ਵੀ ਸਾਡੇ ਦਲਿਤ ਭਾਈਚਾਰੇ ਦੇ ਲੋਕ ਜਿਨ੍ਹਾਂ ਦੇ ਜਿਨ੍ਹਾਂ ਨੂੰ ਕਰਜ਼ਾ ਲਿਆ ਹੋਇਆ ਸੀ ਜਿਨ੍ਹਾਂ ਦਾ ਬੈਂਕਾਂ ਤੋਂ, ਉਹਨਾਂ ਦਾ ਉਹ ਸਾਰਾ ਕਰਜ਼ਾ, ਉਹ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਹੈ। ਇਹ ਪਹਿਲੀ ਸਰਕਾਰ ਆ ਜਿਹੜੀ ਦਲਿਤਾਂ ਬਾਰੇ ਸੋਚਦੀ ਆ। ਇਹੀ ਬਾਬਾ ਜੀ ਨਾਲ ਸਾਡੀ ਡਿਸਕਸ ਹੋਈ। ਇਹ ਕਹਿੰਦੇ ਵੀ ਅਸੀਂ ਇੰਨੇ ਪ੍ਰਭਾਵਿਤ ਆ ਤੇ ਅਸੀਂ ਚਾਹੁੰਦੇ ਆ ਕਿ ਇੱਥੋਂ ਵੀ ਜਿਹੜਾ ਐਮਐਲਏ ਬਣੇ ਉਹ ਸੰਜੀਵ ਅਰੋੜਾ ਬਣੇ, ਆਮ ਆਦਮੀ ਪਾਰਟੀ ਦਾ ਬਣੇ, ਜਿਹੜੀ ਪਾਰਟੀ ਸਾਡੇ ਸਮਾਜ ਲਈ ਇੰਨਾ ਕੁਝ ਕਰ ਰਹੀ ਆ, ਜਿਹੜੀ ਪਾਰਟੀ ਸਾਡੇ ਦਲਿਤਾਂ ਦੇ ਉੱਚਾ ਚੱਕਣ ਦੇ ਲਈ ਇੰਨਾ ਕੁਝ ਕਰ ਰਹੀ ਆ। ਅੱਜ ਕਹਿੰਦੇ ਸਾਡਾ ਵੀ ਫਰਜ਼ ਆ ਕਿ ਅਸੀਂ ਉਸ ਪਾਰਟੀ ਦੀ ਖੁੱਲ੍ਹ ਕੇ ਸਪੋਰਟ ਕਰੀਏ, ਕਿਉਂਕਿ ਨਹੀਂ ਤਾਂ ਇਹ ਸੰਤ ਮਹਾਂਪੁਰਖ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ ਹੁੰਦੇ। ਸੰਤ ਮਹਾਂਪੁਰਖ ਸਭ ਦੇ ਸਾਂਝੇ ਹੁੰਦੇ ਆ। ਪਰ ਇਹ ਸੰਤ ਮਹਾਂਪੁਰਖ ਕਹਿੰਦੇ ਕਹਿੰਦੇ ਜਿੰਨਾ ਕੰਮ ਆਦਮੀ ਆਦਮੀ ਪਾਰਟੀ ਨੇ ਕੀਤਾ, ਜੇ ਅਸੀਂ ਅੱਜ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਆ ਕੇ ਨਾ ਖੜੇ ਤਾਂ ਫਿਰ ਕੱਲ ਨੂੰ ਅਸੀਂ ਕਿਹੜੇ ਮੂੰਹ ਦੇ ਨਾਲ ਉਹਨਾਂ ਨੂੰ ਆਪਣੇ ਸਮਾਜ ਬਾਰੇ ਹੋਰ ਜਿਹੜੇ ਸਾਡੀਆਂ ਮੰਗਾਂ ਨੇ ਉਹਨਾਂ ਬਾਰੇ ਕਿਹੜੇ ਮੂੰਹ ਨਾਲ ਜਾ ਕੇ ਗੱਲ ਕਰਾਂਗੇ। ਤੇ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਪਾਲ ਨਾਥ ਜੀ ਦਾ। ਇਹ ਵੀ ਹੁਣ ਤੁਹਾਨੂੰ ਸਾਹਮਣੇ ਸਪੋਰਟ ਦੇ ਵਿੱਚ, ਸੰਜੀਵ ਅਰੋੜਾ ਜੀ ਦੀ ਸਪੋਰਟ ਦੇ ਵਿੱਚ ਤੁਹਾਡੇ ਨਾਲ ਚਾਰ ਸ਼ਬਦ ਸਾਂਝੇ ਕਰਨਗੇ ਬਾਬਾ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਤਾਂ ਅੱਜ ਅਸੀਂ ਜੇ ਇੱਥੇ ਬੈਠੇ ਹਾਂ ਜਸਵੀਰ ਲਵਨ ਜੀ ਦੀ ਬਦੌਲਤ, ਜਿਨ੍ਹਾਂ ਨੇ ਸਾਡੀ ਜਿਹੜੀ ਮੁਲਾਕਾਤ
ਗਿਆਸਪੁਰਾ।
ਐਮ ਐਲ ਏ ਸਾਹਿਬ ਗਿਆਸਪੁਰਾ ਜੀ ਦੇ ਨਾਲ ਕਰਵਾਈ ਔਰ ਐਮ ਐਲ ਏ ਸਾਹਿਬ ਦਾ ਨੇਚਰ ਸੁਭਾਅ ਦੇਖ ਕੇ ਬਹੁਤ ਵਧੀਆ ਲੱਗਾ, ਤਾਂ ਇਹਨਾਂ ਨੇ ਫਿਰ ਸੰਜੀਵ ਅਰੋੜਾ ਜੀ ਨਾਲ ਬੈਠ ਕੇ ਗੱਲਬਾਤ ਕਰਾਈ। ਤਾਂ ਅੱਜ ਜੋ ਸਪੋਰਟ ਤੇ ਅਸੀਂ ਕਿਉਂ ਆਏ ਹਾਂ, ਕਿਉਂਕਿ ਸਾਨੂੰ ਆਪਣੇ ਨਿੱਜੀ ਕੰਮਾਂ ਦੇ ਨਾਲ ਨਹੀਂ ਹੈ, ਸਾਨੂੰ ਆਪਣੇ ਸਮਾਜ ਦੇ ਕੰਮਾਂ ਦੇ ਨਾਲ ਹੈ। ਸਮਾਜ ਦੇ ਕੰਮਾਂ ਵਾਸਤੇ ਭਗਵ- ਅਮ ਜਦੋਂ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਸਾਹਿਬ ਦੋਨੋਂ ਉੱਥੇ ਪਨੋਰਮਾ ਦਾ ਉਦਘਾਟਨ ਕਰਨ ਵਾਸਤੇ ਆਏ, ਤਾਂ ਪੈਂਤੀ ਕਰੋੜ ਰੁਪਈਆ ਲਾ ਕੇ ਉਹਨਾਂ ਨੇ ਪਨੋਰਮਾ ਜਿਹੜੀ ਇਹ ਚਾਲੂ ਕਰਵਾਈ। ਤਾਂ ਉੱਥੇ ਅਸੀਂ ਉਹਨਾਂ ਨੂੰ ਇੱਕ ਅੱਠ ਪ੍ਰੋਜੈਕਟ ਦਿੱਤੇ ਤਾਂ ਤੀਰਥ ਵਾਸਤੇ, ਤੇ ਮੈਂ ਉਸ ਸਮੇਂ ਹੈਰਾਨ ਹੋ ਗਿਆ ਕਿ ਜਦੋਂ ਉਹ ਅੱਠ ਦੇ ਅੱਠ ਪ੍ਰੋਜੈਕਟ ਉਹ ਜੇ ਪਾਸ ਹੋ ਕੇ ਸਾਡੇ ਕੋਲ ਆ ਗਏ। ਤਾਂ ਇਸ ਦੇ ਨਾਲ ਹੀ ਮਾਨ ਸਾਹਿਬ ਨੇ ਉੱਥੇ ਇੱਕ ਗੱਲ ਕਹੀ ਕਿ ਮੇਰਾ ਇੱਕ ਮਨ ਦਾ ਸੁਪਨਾ ਹੈ ਕਿ ਜਿਸ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਗਲਿਆਰਾ ਯੋਜਨਾ ਦੇ ਅੰਦਰ ਲਿਆਂਦਾ ਗਿਆ ਹੈ, ਜਿਸ ਤਰ੍ਹਾਂ ਉਸ ਦਾ ਸੁੰਦਰੀਕਰਨ ਕੀਤਾ ਕੀਤਾ ਗਿਆ ਹੈ, ਮੈਂ ਇਸ ਦਾ ਵੀ ਸੁੰਦਰੀਕਰਨ ਸੁੰਦਰੀਕਰਨ ਕਰਨਾ ਚਾਹੁੰਦਾ ਹਾਂ। ਤਾਂ ਇਸੇ ਤਰ੍ਹਾਂ ਉਸੇ ਤਹਿਤ ਹੀ ਅਸੀਂ ਦੋ ਵਾਰ ਜਿਹੜੀ ਤੀਰਥ ਦੀ ਨਿਸ਼ਾਨਦੇਹੀ ਕਰਵਾਈ, ਮਗਰ ਜੋ ਨਿੱਜੀ ਲੋਕ ਜਿਨ੍ਹਾਂ ਦੇ ਨਿੱਜੀ ਸਵਾਰਥ, ਉਹਨਾਂ ਦੇ ਕਾਰਨ ਸਾਡੇ ਜੀਐਮ ਸਾਹਿਬ ਨੂੰ ਉਹਨਾਂ ਨੇ ਉੱਥੋਂ ਜਿਹੜਾ ਹੈ ਉਹ ਡਿਸਮਿਸ ਕਰਵਾ ਦਿੱਤਾ। ਉਸ ਦੇ ਕਾਰਨ ਜਿਹੜੇ ਸਾਰੇ ਕੰਮ ਜਿਹੜੇ ਆ ਤੀਰਥ ਦੇ ਰੁਕ ਗਏ। ਤਾਂ ਇਸ ਇਸ ਦੇ ਨਾਲ ਹੀ ਜੋ ਇੱਕ ਬਹੁਤ ਵਧੀਆ ਜਿਹੜਾ ਕੰਮ ਕੀਤਾ ਹੈ ਸਾਡੇ ਗਰੀਬਾਂ ਦਾ, ਉਹ ਹੈ ਕਿ ਜਿਹੜੀਆਂ ਰਜਿਸਟਰੀਆਂ, ਸਰਕਾਰੀ ਰਜਿਸਟਰੀਆਂ ਜਿਹੜੀਆਂ ਲਾਲ ਲਕੀਰ ਦੇ ਅੰਦਰ ਕਰਵਾਈਆਂ ਗਈਆਂ, ਉਸ ਦੇ ਲਈ ਮੈਂ ਖਾਸ ਕਰਕੇ ਜਿਹੜਾ ਹੈ ਮਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ। ਤਾਂ ਉਸ ਦੇ ਦੂਸਰੀ ਜਿਹੜੀ ਹੈ ਐਜੂਕੇਸ਼ਨ ਦੀ ਗੱਲ ਚੱਲਦੀ ਹੈ, ਕਿਸੇ ਸਮੇਂ ਇਹਨਾਂ ਹੀ ਸਕੂਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ ਸੀਗਾ। ਅੱਜ ਉਹਨਾਂ ਸਕੂਲਾਂ ਦੀ ਜਿਹੜੇ ਚ ਪੜ੍ਹਾਈ ਹੈ, ਉਹਨਾਂ ਜਿਹੜਾ ਪ੍ਰਬੰਧ ਹੈ ਜਿਹੜਾ ਹੈ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਜਿਹੜਾ ਹੈ ਇਹਨਾਂ ਨੇ ਕਰ ਦਿੱਤਾ, ਕਿਉਂਕਿ ਅੱਜ ਗਰੀਬਾਂ ਨੂੰ ਇੱਕ ਐਜੂਕੇਸ਼ਨ ਦੀ ਲੋੜ ਹੈ ਔਰ ਐਜੂਕੇਸ਼ਨ ਤੇ ਉਹਨਾਂ ਬਹੁਤ ਵਧੀਆ ਕੰਮ ਕੀਤਾ। ਉਹਨਾਂ ਦੇ ਕੰਮ ਵੇਖ ਕੇ ਅਸੀਂ ਅੱਜ ਜਿਹੜਾ ਹੈ ਜੇ ਸੰਜੀਵ ਅਰੋੜਾ ਜੀ ਦੀ ਹਮਾਇਤ ਦੇ ਵਿੱਚ ਇੱਥੇ ਲੁਧਿਆਣੇ ਵਿੱਚ ਆਏ ਹਾਂ ਤੇ ਅਸੀਂ ਪੂਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਕਿ ਐਸੀ ਸਰਕਾਰ ਦੁਬਾਰਾ ਨਹੀਂ ਮਿਲਣੀ ਹੈ। ਕੋਈ ਵੀ ਗੱਲ ਹੈ, ਕੋਈ ਵੀ ਸਾਡੇ ਮਸਲੇ ਹਨ, ਤਾਂ ਅਸੀਂ ਜਿਹੜੀ ਇਹ ਬੈਠ ਕੇ ਉਹਨਾਂ ਦੇ ਕੋਲੇ ਲੈ ਕੇ ਜਾਈਏ, ਕਿਉਂਕਿ ਇਹ ਗੱਲ ਨਹੀਂ ਹੈਗੀ ਕਿ ਜਦੋਂ ਤੇ ਜੇ ਏਡੇ ਏਡੇ ਵੱਡੇ ਕੰਮ ਕਰ ਸਕਦੇ ਹਨ ਤਾਂ ਜਿਹੜੇ ਸਾਡੇ ਛੋਟੇ ਮੋਟੇ ਮਸਲੇ ਉਹ ਹੱਲ ਨਹੀਂ ਕਰਨਗੇ। ਤਾਂ ਇਸ ਚੀਜ਼ ਦਾ ਜਿਹੜਾ ਸਾਨੂੰ ਸੰਪੂਰਨ ਰੂਪ ਦੇ ਵਿੱਚ ਅਮ, ਅਰੋੜਾ ਸਾਹਿਬ ਨੇ ਤੇ ਐਮਐਲਏ ਸਾਹਿਬ ਅ, ਅਮ, ਗਿਆਸਪੁਰਾ ਜੀ ਨੇ ਸਾਨੂੰ ਸੰਪੂਰਨ ਵਿਸ਼ਵਾਸ ਦਿੱਤਾ ਕਿ ਅੱਗੇ ਵੀ ਜਿਹੜੇ ਅਧੂਰੇ ਕੰਮ ਹੋਣਗੇ, ਉਹਨਾਂ ਨੂੰ ਅਸੀਂ ਜਦੋਂ ਵੀ ਤੁਸੀਂ ਆਓਗੇ ਤੁਹਾਡੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਗਿਆਸਪੁਰਾ।
ਤਾਂ ਇਸ ਕਰਕੇ ਅੱਜ ਅਸੀਂ ਪੂਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਅੱਜ ਸਾਥ ਦੇਵਾਂਗੇ, ਕਿਉਂਕਿ ਸਾਥ ਦੇ ਨਾਲ ਸਾਥ ਹੁੰਦਾ ਹੈ। ਜੇ ਅਸੀਂ ਮਾਨ ਸਾਹਿਬ ਦਾ ਸਾਥ ਦੇਵਾਂਗੇ, ਸੰਜੀਵ ਅਰੋੜਾ ਜੀ ਦਾ ਸਾਥ ਦੇਵਾਂਗੇ, ਤਾਂ ਉਹ ਵੀ ਜਿਹੜਾ ਸਾਡਾ ਸਾਥ ਦੇਣਗੇ। ਇਸ ਕਰਕੇ ਅਸੀਂ ਉਮੀਦ ਦੇ ਵਿੱਚ ਆਏ ਹਾਂ। ਤਾਂ ਜਿੰਨੀ ਵੀ ਸਾਡੀ ਸੰਗਤ ਹੈ, ਜਿੰਨਾ ਵੀ ਸਾਡਾ ਸਮਾਜ ਹੈ, ਉਹਨਾਂ ਅੱਗੇ ਅਸੀਂ ਬੇਨਤੀ ਘਰ ਘਰ ਜਾ ਕੇ ਕਰ ਰਹੇ ਹਾਂ ਤੇ ਇਥੋਂ ਸਟੇਜ ਇਸ ਸਟੇਜ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੀ ਵੋਟ ਨੂੰ ਨਾ ਗਵਾਈਏ। ਨਾ ਗਵਾਉਂਦੇ ਹੋਏ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਜਿਹੜਾ ਹੈ ਆਪਾਂ ਸਾਰੇ ਵੋਟ ਪਾ ਕੇ ਉਹਨਾਂ ਨੂੰ ਜਿਤਾਈਏ।
ਝਾੜੂ।
ਤੇ ਮੈਂ ਵਾਅਦਾ ਕਰਦਾ ਹਾਂ ਕਿ ਸੰਜੀਵ ਅਰੋੜਾ ਜੀ ਇੱਥੋਂ ਜਿੱਤ ਕੇ ਜਾਣਗੇ ਔਰ ਕੋਈ ਵੀ ਜਿਹੜੀ ਤਾਕਤ ਹੈ ਇਹਨਾਂ ਨੂੰ ਹਰਾ ਨਹੀਂ ਸਕਦੀ। ਜੈ ਵਾਲਮੀਕੀ।
ਧੰਨਵਾਦ।